ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੰਬਾ ਖੁਰਦ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਢੋਟੀਆਂ ਤੋਂ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਦੋਸਤੋ। ਢੋਟੀਆਂ ਤੋਂ ਜਿਹੜਾ ਰੋਡ ਬਿਲਕੁਲ ਜਾਮਾ ਰਾਏ ਪਿੰਡ ਨੂੰ ਆਉਂਦਾ, ਉਸ ਪਿੰਡ ਤੋਂ ਵੀ ਸੜਕ ਨਿਕਲਦੀ ਆ ਪਿੰਡ ਚੰਬੇ ਖੁਰਦ ਨੂੰ। ਤੇ ਜੇਕਰ ਕਿਸੇ ਵੀਰ ਨੇ ਨੌਸ਼ਹਿਰੇ ਪੰਨੂਆਂ ਤੋਂ ਆਉਣਾ ਦੋਸਤੋ, ਤੇ ਨੌਸ਼ਹਿਰੇ ਪੰਨੂਆਂ ਤੋਂ ਵੀ ਤਕਰੀਬਨ ਕੋਈ ਅੱਠ ਕਿਲੋਮੀਟਰ ਦੀ ਦੂਰੀ ਆ। ਫੇਲੋਕੇ ਪਿੰਡ ਥੋੜੀ ਦੂਰੀ ਤੇ, ਬਿਲਕੁਲ ਫੇਲੋਕੇ ਪਿੰਡ, ਕਿਸ਼ਨਗੜ੍ਹ ਪਿੰਡ, ਇੱਕ ਪਾਸੇ ਜਾਮਾ ਰਾਏ, ਠੀਕ ਆ ਜੀ, ਤੇ ਡੇਰਾ ਸਾਹਿਬ, ਇਹ ਬਿਲਕੁਲ ਨਾਲ ਥੋੜੀ ਥੋੜੀ ਦੂਰੀ ਤੇ ਲੱਗਦੇ ਪਿੰਡ ਆ। ਚੰਬੇ ਖੁਰਦ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਜਤਿੰਦਰ ਦੇ ਕੋਲੇ ਆਏ ਆ ਦੋਸਤੋ, ਠੀਕ ਆ ਜੀ।
ਹਾਂਜੀ।
ਸੋ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ ਦੋਸਤੋ।
ਹਾਂਜੀ।
ਬਾਕੀ ਸਮੇਂ-ਸਮੇਂ ਨਾਲ ਕੋਈ ਵੀਰ ਸੰਪਰਕ ਬਣਾ ਕੇ ਰੱਖ ਸਕਦਾ। ਆਪਣੀ ਪਹਿਲੀ ਵੀਡੀਓ ਜਿਹੜੀ ਦੋਸਤੋ ਇਸ ਘਰੋਂ ਹੈਗੀ ਅੱਜ। ਪਸ਼ੂ ਤੁਹਾਨੂੰ ਦੋ ਦਿਖਾਉਣੇ ਆ, ਦੋਵੇਂ ਝੋਟੀਆਂ ਦੋਸਤੋ ਦੂਜੇ ਦੂਜੇ ਸੂਬੇ ਜਿਹੜੀਆਂ ਸੂਣੀਆਂ ਨੇ, ਗੱਭਣ ਆ, ਤਿਆਰੀ ਤੇ ਆ। ਟਾਈਮ ਸਮਾਂ ਹਜੇ ਕਿੰਨਾ ਲੈ ਜਾਣਗੀਆਂ, ਪੂਰੀ ਗੱਲਬਾਤ ਆਪਾਂ ਵੀਰ ਜਤਿੰਦਰ ਦੇ ਨਾਲ ਕਰ ਲਾਂਗੇ, ਓਨਰ ਨੇ। ਸੋ ਨੰਬਰ ਉਹਨਾਂ ਤੋਂ ਪੁੱਛ ਕੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ ਦੋਸਤੋ। ਨੰਬਰਾਂ ਤੇ ਤੁਸੀਂ ਕਾਲ ਕਰਕੇ ਇਹ ਪਸ਼ੂ ਖਰੀਦ ਸਕਦੇ ਜੀ। ਵੈਸੇ ਝੋਟੀਆਂ ਦਿੱਖ ਤੋਂ ਨਾਰਮਲੀ ਤੁਹਾਨੂੰ ਪਤਾ ਲੱਗ ਜਾਣਗੀਆਂ ਵੀ ਚੰਗੀਆਂ ਖਾਸੀਆਂ ਨੇ, ਸਾਫ਼ ਸਫਾਈ ਵਾਲੀਆਂ ਨੇ, ਬਾਡੀ ਬਣਤਰ ਦੀਆਂ ਵੀ ਪੂਰੀਆਂ ਸਾਫ਼ ਨੇ ਤੇ ਥਣ ਲੇਵੇ ਦੀਆਂ ਵੀ ਪੂਰੀਆਂ ਸਾਫ਼ ਆ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਜਤਿੰਦਰ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ। ਅੱਜ ਛੱਬੀ ਅਕਤੂਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਤੁਸੀਂ ਨੋਟ ਕਰ ਲਓ। ਵੈਸੇ ਪਸ਼ੂ ਗੱਭਣ ਸਾਢੇ ਕੁ ਤਿੰਨ ਵਜੇ, ਪੌਣੇ ਚਾਰ ਵਜੇ ਦਾ ਜਿਹੜਾ ਬਿਲਕੁਲ ਸ਼ਾਮ ਦਾ ਸਮਾਂ ਜੀ। ਸਭ ਤੋਂ ਪਹਿਲਾਂ ਵੀਰ ਜਤਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਜਤਿੰਦਰ ਭਾਈ? ਚਲੋ ਕੰਮ ਤੁਹਾਡਾ ਕਾਫੀ ਪੁਰਾਣਾ ਹੀ ਹੋਊਗਾ ਵੈਸੇ ਪਸ਼ੂ ਵਪਾਰ ਦਾ।
ਹਾਂਜੀ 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 ਵੀਰ ਜੀ।
ਚਲੋ ਵੈਸੇ ਆਪਾਂ ਅੱਜ ਪਹਿਲੀ ਵੀਡੀਓ ਪਾ ਰਹੇ ਹਾਂ, ਠੀਕ ਆ।
ਹਾਂਜੀ।
ਤੇ ਅੱਛਾ ਜਤਿੰਦਰ ਭਾਈ, ਮੰਨ ਲਓ ਵੀ ਤਕਰੀਬਨ ਇਧਰੋਂ ਫਤਿਹਾਬਾਦ ਲਾ ਲਈਏ, ਕਿੰਨੇ ਕਿੰਨੇ ਕਿਲੋਮੀਟਰ ਰਹਿ ਜਾਂਦੇ ਅੱਗੇ ਆ?
ਫਤਿਹਾਬਾਦ ਤੋਂ ਭਾਜੀ ਅੱਠ ਕਿਲੋਮੀਟਰ ਜੇ, ਤੇ ਜੇ ਇੱਧਰੋਂ ਚੋਹਲਾ ਸਾਹਿਬ ਤੋਂ ਆਉਣਾ ਜੇ, ਇੱਥੋਂ ਵੀ ਅੱਠ ਨੌ ਕਿਲੋਮੀਟਰ ਦੀ ਦੂਰੀ ਆ, ਤੇ ਇੱਧਰੋਂ ਨੌਸ਼ਹਿਰਾ ਪੰਨੂਆਂ ਤੋਂ ਵੀ ਅੱਠ ਕਿਲੋਮੀਟਰ ਦੀ ਦੂਰੀ ਹੈ।
ਹਾਂਜੀ ਹਾਂਜੀ। ਹਾਂ, ਜਿਹੜਾ ਆਪਣਾ ਬਠਿੰਡੇ ਤੇ ਅੰਮ੍ਰਿਤਸਰ ਨੈਸ਼ਨਲ ਹਾਈਵੇ, ਉਹ ਵੀ ਤਕਰੀਬਨ ਇੱਥੋਂ ਰਹਿ ਗਿਆ ਅੱਠ ਕੁ ਕਿਲੋਮੀਟਰ ਹਟਣਾ,
ਹਾਂਜੀ, ਨੌਸ਼ਹਿਰਾ ਪੰਨੂਆਂ ਤੋਂ ਉਤਰਦਾ ਜੀ ਸੜਕ।
ਅੱਠ ਕੁ ਕਿਲੋਮੀਟਰ ਹੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਢੋਟੀਆਂ ਪੰਜ ਕਿਲੋਮੀਟਰ।
ਹਾਂਜੀ, ਟੋਟੀਆਂ ਪੰਜ ਜੀ।
ਠੀਕ ਆ ਜੀ।
ਹਾਂਜੀ।
ਤੇ ਜਤਿੰਦਰ ਵੀਰ, ਕਿੰਨੇ ਕੁ ਚਿਰ ਤੋਂ ਵੈਸੇ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ?
ਆਪਾਂ ਨੂੰ ਵੀਰ ਜੀ ਡੇਢ ਕੁ ਸਾਲ ਹੋ ਗਿਆ ਜੀ।
ਡੇਢ ਕੁ ਸਾਲ ਹੋ ਗਿਆ।
ਹਾਂਜੀ।
ਤੇ ਪਸ਼ੂ ਇਸੇ ਤਰ੍ਹਾਂ ਮੱਝਾਂ ਹੀ ਜ਼ਿਆਦੀਆਂ, ਝੋਟੀਆਂ ਹੀ ਆਉਂਦੀਆਂ ਨੇ?
ਨਹੀਂ, ਝੋਟੀ ਮਾਝੀ ਲਈ ਦੀ ਵੀਰ ਜੀ।
ਠੀਕ ਆ।
ਹਾਂਜੀ।
ਵਹਿੜਾਂ ਵੂੜਾਂ ਦੇ ਵਿੱਚ ਵੀ ਕੋਈ ਚੰਗਾ ਪੀਸ ਆ ਜਾਵੇ ਤੇ ਉਹ ਵੀ ਕਿਤੇ ਨਾ ਕਿਤੇ ਖਰੀਦ ਲੈਂਦੇ ਹੋਵੋਗੇ?
ਨਹੀਂ ਵੀਰ ਜੀ, ਆਪਾਂ ਵੈੜ ਦਾ ਨਹੀਂ ਜੀ ਕਰਦੇ।
ਵਹਿੜ ਨਹੀਂ ਹੈ ਨਾ, ਜ਼ਿਆਦਾਤਰ ਝੋਟੀਆਂ ਹੀ ਆ।
ਹਾਂਜੀ। ਹਾਂਜੀ, ਝੋਟੀਆਂ ਦਾ ਜੀ।
ਤੇ ਝੋਟੀ ਦੋਸਤੋ ਇੱਕ ਬਿਲਕੁਲ ਨੀਲੀ ਦੇ ਪੱਖ ਦੀ ਇੱਕ ਤੁਹਾਨੂੰ ਗ੍ਰੇਡਡ ਕੋਈ ਵੀਰ ਮੰਨਦੇ ਆ, ਨੀਲੀ ਦੇ ਪੱਖ ਦੀ ਜਿਹੜੀ ਇੱਕ ਝੋਟੀ ਦਿਖਾ ਦਾਂਗੇ। ਸੋ ਸਟਾਰਟ ਆਪਾਂ ਕਰ ਲੈਂਦੇ ਆ, ਕੱਲੇ ਕੱਲੇ ਪਸ਼ੂ ਦੀ ਖੋਲ ਕੇ ਤਸੱਲੀ ਦੇ ਨਾਲ ਦੋਸਤੋ ਡਿਟੇਲ ਸਾਂਝੀ ਕਰ ਦਿਆਂਗੇ, ਤੋਰਾ ਤੋਰ ਕੇ ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਕਰ ਦਿਆਂਗੇ, ਠੀਕ ਹੈ।
ਜਤਿੰਦਰ ਬਾਈ, ਕਿਹੜੇ ਪਾਸੇ ਸ਼ੁਰੂ ਕਰਦੇ ਆ ਇਸ ਝੋਟੀ ਤੋਂ?
ਇਹ ਤੋਂ ਕਰ ਲੈਂਦੇ ਭਾਈ, ਨੀਲੀ ਤੋਂ ਹੀ।
ਆਹ ਲਓ ਜੀ, ਇਹ ਝੋਟੀ ਦੀ ਕੀ ਇਨਫੋਰਮੇਸ਼ਨ ਆ?
ਹਾਂਜੀ।
ਸੂਆ ਕਿੰਨਵਾਂ ਸੂੰਦੀ ਪਈ ਹੈ ਜੀ?
ਇਹ ਦੂਜਾ ਸੂਆ ਜੇ ਵੀਰ ਜੀ।
ਦੂਜਾ ਸੂਆ।
ਹਾਂਜੀ।
ਸਮਾਂ ਕਿੰਨਾ ਕੁ ਲੈ ਜੂ ਅਜੇ?
ਸਮਾਂ ਵੀਰ ਜੀ ਦੋ ਚਾਰ ਦਿਨ ਲੈ ਜੂਗੀ।
ਹੂੰ ਲਓ ਜੀ, ਦੋ ਤੋਂ ਚਾਰ ਕੁ ਦਿਨ ਦਾ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ, ਠੀਕ ਆ।
ਹਾਂਜੀ ਹਾਂਜੀ
ਤੇ ਝੋਟੀ ਤੁਸੀਂ ਬਿਲਕੁਲ ਆ ਦੇਖੋ, ਮੱਥਾ ਬੱਲ ਹੈਗਾ, ਠੀਕ ਆ ਜੀ, ਮੱਥਾ ਬੱਲ ਆ ਬਿਲਕੁਲ, ਜਵਾਬ ਅੱਖਾਂ ਦੇ ਵਿੱਚ ਬਿਲਕੁਲ ਵਾਈਟ ਬਿੱਲੀਆਂ ਅੱਖਾਂ ਨੇ ਤੇ ਮਾਰਕਿੰਗ ਜਿਹੜੀ ਆ ਚੌਂ ਪੈਰਾਂ ਤੇ ਹੈਗੀ ਹੈ, ਤਕ- ਤਕਰੀਬਨ ਅਗਲੇ ਪੈਰਾਂ ਦੇ ਵੀ ਬਿਲਕੁਲ ਜਵਾਬ ਆ ਤੇ ਮਗਰਲੇ ਪੈਰ ਵੀ ਬਿਲਕੁਲ ਧੋਤੇ ਆ, ਠੀਕ ਆ। ਤੇ ਥਣ ਭਾਂਡਾ ਬਹੁਤ ਵਧੀਆ, ਚੰਗੀਆਂ, ਮੈਂ ਪਹਿਲਾਂ ਜ਼ਿਕਰ ਕਰਤਾ, ਦੋਵੇਂ ਝੋਟੀਆਂ ਨੇ ਪੂਰੀ ਸਫਾਈ ਵਾਲੀਆਂ ਨੇ, ਠੀਕ ਆ ਜੀ। ਪਿੰਡੇ ਦੀ ਬਾਡੀ ਸਟਰਕਚਰ ਦੀ ਵੀ ਕਾਫੀ ਸਫਾਈ ਆ, ਥਣ ਚੱਡੇ ਦੀ ਵੀ ਬਹੁਤ ਸਫਾਈ ਆ। ਜਦੋਂ ਖੋਲ ਕੇ ਦੋਸਤੋ ਆਪਾਂ ਤੁਹਾਨੂੰ ਤੋਰ ਕੇ ਦਿਖਾਈ ਵਧੇਰੇ ਸਮਝ ਆਊਗੀ।
ਹਾਂਜੀ
ਮੈਂ ਵੀਰ ਨੂੰ ਕਹਿੰਦਾ ਆਪਾਂ ਖੋਲ ਕੇ ਇੱਕ ਵਾਰੀ ਤਸੱਲੀ ਨਾਲ ਤੋਰ ਦਈਏ। ਤੇ ਕੋਈ ਦੋ ਤੋਂ ਚਾਰ, ਚਾਰ ਕੁ ਦਿਨ ਦਾ ਸਮਾਂ ਹਜੇ ਕੱਢਦੀ ਹੈ। ਝੋਟੀ ਚੰਗੀ ਆ, ਪਸੰਦ ਆਊਗੀ ਵੀਰਾਂ ਨੂੰ ਜਿਨ੍ਹਾਂ ਨੇ ਬਿਲਕੁਲ ਨਵਾਂ ਪਸ਼ੂ ਖਰੀਦਣ ਦੇ ਚਾਹਵਾਨ ਹੋ ਤੁਸੀਂ, ਚੰਗਾ ਬਿਲਕੁਲ ਘਰੇ ਪਸ਼ੂ ਰੱਖਣਾ ਤੇ ਤੁਸੀਂ ਜ਼ਰੂਰ ਇਹਨੂੰ ਹੱਥ ਪਾ ਲਿਓ, ਠੀਕ ਆ। ਨਾ ਦੇਖੋ, ਬਾਕੀ ਤਿੱਪਣ ਤੁੱਪਣ ਵਧੀਆ ਜਤਿੰਦਰ ਬਾਈ।
ਹਾਂਜੀ ਹਾਂਜੀ ਵੀਰ ਜੀ।
ਆਹ ਦੇਖੋ ਜੀ। ਅੱਛਾ ਜਤਿੰਦਰ ਵੀਰੇ, ਕਿੰਨੀ ਡਿਮਾਂਡ ਕੀਤੀ ਫਿਰ ਇਹਦੀ?
ਵੀਰ ਜੀ ਆਪਣੀ ਪਹਿਲੀ ਵੀਡੀਓ ਜੇ, ਆਪਾਂ ਬਿਲਕੁਲ ਜਾਇਜ਼ ਹੀ ਦੇ ਦੇਣਾ ਜੀ।
ਹਾਂਜੀ ਜੀ,
ਬਿਆਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਬਿਆਸੀ ਚੋਂ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਬਿਆਸੀ ਹਜ਼ਾਰ ਦੇ ਵਿੱਚੋਂ ਮਾਣ ਤਾਣਾ ਛੋੜ ਛੱਪਾ ਉਹ ਹੋ ਜਾਊਗਾ। ਸੋ ਆਹ ਬਿਲਕੁਲ ਤੁਸੀਂ ਬਾਕੀ ਆਪ ਹੀ ਦੇਖ ਲੈਣੀ ਹੈ ਦੋਸਤੋ। ਬਹੁਤੇ ਜਿਹੜੇ ਵੀਰ ਖਿਡਾਰੀ ਆ, ਸੂਝਵਾਨ ਵੀਰ ਆ, ਸਾਰੇ ਵਪਾਰ ਦਾ ਕੰਮ ਕਰਦੇ ਚਾਹੇ ਘਰੇਲੂ ਵੀਰ ਨੇ, ਪਸ਼ੂ ਰੱਖੇ ਆ, ਨਾਰਮਲੀ ਚੀਜ਼ ਵੇਖ ਕੇ, ਕੁਆਲਿਟੀ ਵੇਖ ਕੇ ਪਤਾ ਲੱਗ ਹੀ ਜਾਣਾ, ਠੀਕ ਆ। ਸੋ ਬਾਕੀ ਵਿੱਥੀ ਬੁੱਥੀ ਸੋਹਣੀ ਆ, ਸਪੇਸ ਚੌਂ ਥਣਾਂ ਦੇ ਤਕਰੀਬਨ ਕੋਈ ਚਾਰ ਚਾਰ ਪੰਜ ਪੰਜ ਇੰਚਾਂ ਤੇ ਜਿਹੜਾ ਦੋਸਤੋ ਥਣ ਲੱਗਾ, ਠੀਕ ਆ। ਤੇ ਚੰਗੀ ਆ ਝੋਟੀ, ਜ਼ਰੂਰ ਤੁਸੀਂ ਆਪਦਾ ਫੈਸਲਾ ਲੈ ਸਕਦੇ ਜੀ। ਬਿਲਕੁਲ ਬਿਆਸੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਮਾਨਤਾਨ ਹੋ ਜਾਊਗਾ, ਠੀਕ ਆ। ਅੱਛਾ ਜਤਿੰਦਰ ਵੀਰ, ਅਗਲੀ ਆਪਣੇ ਕੋਲੇ ਝੋਟੀ ਆ ਜੀ।
ਹਾਂਜੀ ਵੀਰ ਜੀ।
ਇਹ ਸੂਏ ਕਿੰਨਵੇਂ ਸੂ ਰਹੀ ਹੈ ਜੀ?
ਇਹ ਦੂਜਾ ਵੀਰ ਜੀ।
ਦੂਜੇ ਸੂਏ ਆ, ਠੀਕ ਆ ਜੀ।
ਹਾਂਜੀ
ਦੂਜਾ ਸੂਆ ਦੋਸਤੋ ਬਿਲਕੁਲ ਸੋਹਣਾ ਇਸ ਝੋਟੀ ਨੇ, ਠੀਕ ਆ। ਹੈ ਪ੍ਰੋਪਰ ਵੈਸੇ ਹੈ ਤਿਆਰੀ ਤੇ ਹੀ ਆ,
ਹਾਂਜੀ ਹਾਂਜੀ ਇੱਕ ਦੋ ਦਿਨ ਹੀ ਆ ਇਹਦੇ ਵੀ।
ਇੱਕ ਅੱਧਾ ਦਿਨ ਕੱਢ ਜੂਗੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸੂਆ ਦੂਜਾ ਦੋਸਤੋ ਇੱਕ ਅੱਧਾ ਦਿਨ ਕੱਢਦੀ ਆ, ਠੀਕ ਆ। ਬਾਕੀ ਥਣ ਥੁਣ ਪੂਰਾ ਮੁੱਠੀ ਆ ਤੇ ਬਿਲਕੁਲ ਸਪੇਸ ਜਿਹੜੀ ਦੋਸਤੋ ਬਿਲਕੁਲ ਦੋ ਝੋਟੀਆਂ ਦੀ ਪਹਿਲਾਂ ਆਪਾਂ ਜ਼ਿਕਰ ਕਰਤਾ ਸੀ ਵੀ ਇੱਕੋ ਜਿਹੀਆਂ ਝੋਟੀਆਂ ਨੇ, ਇੱਕੋ ਜਿਹੀ ਸਪੇਸ, ਇੱਕੋ ਜਿਹੀ ਅਡਰ ਦੀ ਕੁਆਲਿਟੀ ਹੈ, ਠੀਕ ਆ ਜੀ। ਤੇ ਇਹਨੂੰ ਵੀ ਖੋਲ ਕੇ ਵੀਰ ਕਰੀਏ ਸਾਹਮਣੇ ਪੇਸ਼।
ਲਓ ਵੀ।
ਆਹ ਦੇਖਿਓ ਜੀ, ਠੀਕ ਆ। ਸੋ ਸਿੰਗੀ ਸੁੰਗੀ ਬਹੁਤ ਪਿਆਰੀ ਆ ਦੋ ਝੋਟੀਆਂ ਦੀ, ਸਿੰਗੀ ਬਿਲਕੁਲ ਕੁੰਡੀ ਆ। ਸ਼ੌਕੀਨੀ ਵਾਲੇ ਪਾਸਿਓਂ ਦੋਸਤੋ ਸ਼ੌਕੀਨ ਵੀ ਆ ਪਸ਼ੂ, ਨਿੱਗਰ ਪਿੱਠ ਪੁੜੇ ਦੀ, ਪਤਲੇ ਪਿੰਡੇ ਦੀ। ਬਾਕੀ ਥਣ ਭਾਂਡਾ ਕਾਫੀ ਸੋਹਣਾ, ਵਿਖਾਲਾ ਬਹੁਤ ਸੋਹਣਾ। ਆਹ ਦੇਖੋ ਜੀ, ਅੱਜ ਜਿੰਨੀ ਵੀ ਤਿਆਰੀ ਹੈਗੀ ਆ ਦੋਸਤੋ ਪਸ਼ੂਆਂ ਦੀ ਪੂਰੀ ਤੁਸੀਂ ਵੇਖ ਸਕਦੇ ਹੋ ਵੀ ਇੱਕ ਅੱਧੇ ਦਿਨ ਤੱਕ, ਇੱਕ ਅੱਧਾ ਦਿਨ ਕੱਢ ਜਾਵੇ ਤੇ ਕੱਢ ਜਾਏ, ਬਾਕੀ ਜੇਕਰ ਕੋਈ ਵੀਰ ਸੌਦਾ ਕਰਦਾ ਤੇ ਤਿਆਰੀ ਤੇ ਆ ਪਸ਼ੂ ਜਾਂਦਿਆਂ ਵੀ ਸੂ ਸਕਦਾ, ਠੀਕ ਆ। ਠੀਕ ਹੈ ਜੀ। ਆਹ ਦੇਖੋ। ਅੱਛਾ ਜਤਿੰਦਰ ਵੀਰੇ, ਇਹਦਾ ਕੀ ਲੈਣ ਦੇਣ ਫਿਰ ਕਰੇਗਾ?
ਇਹਦਾ ਵੀ ਜੀ ਬਿਆਸੀ ਦੋ ਛੱਡ ਦਾਂਗੇ।
ਬਿਆਸੀ ਚੋਂ
ਹਾਂਜੀ, ਅੱਸੀ ਦੇ ਦਾਂਗੇ, ਉਹ 'ਚੋਂ ਮਾਨਤਾਨ ਕਰ ਦਾਂਗੇ।
ਅੱਸੀ ਦੇ ਵਿੱਚੋਂ ਵੀ ਛੋਟ ਹੋ ਜੂਗੀ।
ਹਾਂਜੀ, ਕਰ ਦਿਆਂਗੇ।
ਠੀਕ ਆ ਜੀ।
ਹਾਂਜੀ।
ਲਓ ਜੀ, ਅੱਸੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਛੋਟ ਛੱਪਾ ਅੱਸੀ ਹਜ਼ਾਰ ਦੇ ਵਿੱਚੋਂ ਵੀ ਹੋ ਜਾਊਗਾ। ਸੋ ਝੋਟੀਆਂ ਚੰਗੀਆਂ ਨੇ। ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਦੋਸਤੋ ਫੇਰ ਮੈਂ ਤਸੱਲੀ ਨਾਲ ਜ਼ਰੂਰ ਦਿਖਾਊਂਗਾ। ਆਹ ਵੇਖੋ, ਠੀਕ ਆ ਜੀ। ਸਿੰਗਾਂ ਸੁੰਗਾਂ ਦੀਆਂ ਦੋਵੇਂ ਬਿਲਕੁਲ ਠੀਕ ਆ ਜੀ, ਇੱਕ ਨੰਬਰ ਆ। ਤੇ ਬਾਕੀ ਜਿਹੜਾ ਵੀਰ ਕੋਈ ਥੋੜ੍ਹਾ ਜਿਹਾ ਸ਼ੌਂਕ ਰੱਖਦਾ ਵੀ ਨੀਲੀ ਦੇ ਵਿੱਚ ਪਸ਼ੂ ਖਰੀਦਣ ਦਾ, ਗ੍ਰੇਡਡ ਪਸ਼ੂ ਥੋੜ੍ਹਾ ਜਿਹਾ ਨੀਲੀ ਦੇ ਵਿੱਚ ਪੈਂਦਾ, ਠੀਕ ਆ, ਉਹ ਝੋਟੀ ਤੁਸੀਂ ਖਰੀਦਣੀ ਚਾਹੁੰਦੇ ਤਾਂ ਤੁਸੀਂ ਇਸ ਝੋਟੀ ਨਾਲ ਜਿਹੜਾ ਬਿਲਕੁਲ ਤਾਲਮੇਲ ਬਿਠਾ ਲਿਓ, ਠੀਕ ਆ। ਜਿਹੜਾ ਕੋਈ ਵੀਰ ਬਿਲਕੁਲ ਕਾਲੀ ਮੋਹਰੀ ਦਾ ਸ਼ੌਕੀਨ ਆ, ਬਿਲਕੁਲ ਸ਼ਾਹੀ ਸ਼ੂਈ ਵੇਖੋ ਤੁਸੀਂ ਇਸ ਝੋਟੀ ਦੀ ਵੀ ਕਾਫੀ ਕਾਬਲੇ ਤਾਰੀਫ ਆ, ਬਟਨਾਂ ਨਾਲ ਲੇਵਾ, ਸੋ ਸੋਹਣਾ ਚੱਡਾ ਹੈਗਾ, ਠੀਕ ਆ। ਹਵਾਨੇ ਚੱਡੇ ਦੀ ਕਾਫੀ ਸਾਫ਼ ਸੋਹਣਾ ਮੁੱਠੀ ਥਣ ਤੇ ਅੱਸੀ ਹਜ਼ਾਰ ਤੋਂ ਵੀ ਛੋਟ ਛੱਪਾ ਹੋ ਜਾਊਗਾ, ਬਿਆਸੀ ਹਜ਼ਾਰ ਡਿਮਾਂਡ ਇਸ ਝੋਟੀ ਦੀ ਹੈ। ਜਤਿੰਦਰ ਵੀਰ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਨੜਿਨਵੇਂ ਇੱਕ ਸੰਤਾਲੀ ਬਾਰਾਂ ਦੋ ਅਠੱਤੀ।
ਠੀਕ ਹੈ ਜੀ।
ਹਾਂਜੀ।
ਇਹੋ ਇੱਕ ਨੰਬਰ ਹੀ ਆਪਣੇ ਕੋਲ ਚੱਲਦਾ ਨਾ ਜੀ?
ਹਾਂਜੀ ਹਾਂਜੀ, ਇੱਕ ਹੀ ਹੈ।
ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਤਿੰਦਰ। ਖਾਸ ਵਿਜ਼ਿਟ ਤੁਸੀਂ ਪਿੰਡ ਚੰਬਾ ਖੁਰਦ ਕਰਨੀ ਹੈਗੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਵਿਜ਼ਿਟ ਕਰ ਸਕਦੇ ਜੇ ਪਿੰਡ, ਨਰਖ ਪਰਖ ਕਰੋ, ਪਸ਼ੂਆਂ ਦੀ ਤਸੱਲੀ ਕਰੋ। ਗੱਭਣ ਪਸ਼ੂ ਆ, ਆਪਦਾ ਤਿੱਪ ਕੇ ਕੋਈ ਵੀਰ ਤਸੱਲੀ ਕਰ ਸਕਦਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ।